ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਬੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ।
ਜੋ ਅੱਜ ਦੇ ਇਹਨਾਂ ਵਿਸ਼ੇਸ਼ ਗੁਰਮਤਿ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ, ਗੁਰੂ ਕੀ ਕਾਂਸ਼ੀ ਸ੍ਰੀ ਦਮਦਮਾ ਸਾਹਿਬ ਵਾਲੇ, ਆਪ ਸਮੂਹ ਸੰਗਤਾਂ ਨੂੰ ਇਲਾਹੀ ਬਾਣੀ ਦੇ ਰਸ ਭਿੰਨੇ ਸ਼ਬਦ ਕੀਰਤਨ ਨਾਲ ਜੋੜ ਰਹੇ ਸਨ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲਯੁਗ ਵਿੱਚ ਸਭ ਤੋਂ ਵੱਡੀ ਭਗਤੀ ਔਰ ਸਭ ਤੋਂ ਸਰਲ ਭਗਤੀ, ਉਹਨੂੰ ਪਾਤਸ਼ਾਹ ਨੇ ਕੀਰਤਨ ਭਗਤੀ ਕਿਹਾ। ਸੰਗਤ ਵਿੱਚ ਜੁੜ ਕੇ ਰੱਬ ਦੀ ਕੀਰਤੀ ਕਰਨੀ ਸਭ ਤੋਂ ਵੱਡੀ ਔਰ ਸਰਲ ਭਗਤੀ ਹੈ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਆਪਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਕੁਝ ਮੰਗਣ ਵਾਸਤੇ ਜੁੜ ਬੈਠੇ ਹਾਂ। ਹਰ ਇੱਕ ਬੰਦੇ ਦੀ ਕੋਈ ਨਾ ਕੋਈ ਮੰਗ ਹੈ। ਜਦੋਂ ਆਪਾਂ ਗੁਰਦੁਆਰੇ ਆਉਂਦੇ ਹਾਂ, ਕੋਈ ਨਾ ਕੋਈ ਆਪਾਂ ਮੰਗ ਗੁਰੂ ਅੱਗੇ ਜ਼ਰੂਰ ਰੱਖੀਦੀ ਹੈ। ਤੁਸੀਂ ਜਿੰਨੇ ਵੀ ਸਰੀਰ ਬੈਠੇ ਹੋ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਆ ਕੇ ਦੋਵੇਂ ਹੱਥ ਜੋੜ ਕੇ ਮੱਥਾ ਟੇਕਿਆ, ਉਦੋਂ ਕੁਝ ਨਾ ਕੁਝ ਮਨ ਵਿੱਚ ਮੰਗਿਆ। ਭਾਵੇਂ ਆਪਾਂ ਸਰੀਰਕ ਤੰਦਰੁਸਤੀ ਮੰਗੀ, ਪਰਿਵਾਰ ਦੀ ਸੁੱਖ ਸ਼ਾਂਤੀ ਮੰਗੀ, ਗੁਰੂ ਕੋਲੋਂ ਹੱਥ ਜੋੜ ਕੇ ਜਦੋਂ ਨਮਸਕਾਰ ਕੀਤੀ, ਕੁਝ ਨਾ ਕੁਝ ਮੰਗਿਆ। ਔਰ ਬਹੁਤੀ ਵਾਰ ਅਸੀਂ ਬੇਹੋਸ਼ੀ ਵਿੱਚ ਮੰਗ ਰਹੇ ਹਾਂ, ਯਾਦ ਹੀ ਨਹੀਂ ਕਿ ਆਪਾਂ ਮੰਗਿਆ ਕੀ ਹੈ। ਪਹਿਲੀ ਗੱਲ, ਮੰਗਣ ਲੱਗਿਆਂ, ਅਰਦਾਸ ਕਰਨ ਲੱਗਿਆਂ ਇਹ ਦ੍ਰਿੜਤਾ ਹੋਵੇ ਕਿ ਮੈਂ ਮੰਗ ਕੀ ਰਿਹਾ, ਔਰ ਦੂਜੀ ਗੱਲ, ਮੈਂ ਕਿਹਦੇ ਕੋਲੋਂ ਮੰਗ ਰਿਹਾ, ਤੀਸਰੀ ਗੱਲ, ਮੈਂ ਮੰਗਣਾ ਕਿਵੇਂ ਹੈ। ਜਦੋਂ ਇਹ ਤਿੰਨੇ ਗੱਲਾਂ ਸਮਝ ਆ ਜਾਣ, ਉਦੋਂ ਅਰਦਾਸ ਪੂਰੀ ਜ਼ਰੂਰ ਹੁੰਦੀ ਹੈ, ਕਿਉਂਕਿ ਗੁਰੂ ਨੇ ਲਿਖ ਕੇ ਦਿੱਤਾ ਹੈ, ਕੀਤਾ ਲੋੜੀਐ ਕੰਮ, ਸੋ ਹਰ ਪੈ ਆਖੀਐ। ਆਪਣੇ ਗੁਰੂ ਨੂੰ, ਰੱਬ ਨੂੰ ਉਹ ਕੰਮ ਕਹਿ ਭਾਈ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਗੁਰੂ ਵਿੱਚ ਸਾਖੀ ਬਣਦਾ, ਤੇਰਾ ਉਹ ਕਾਰਜ ਸਫਲ ਜ਼ਰੂਰ ਹੋਏਗਾ ਜਿਹਦੇ ਵਾਸਤੇ ਤੂੰ ਮੰਗ ਰਿਹਾ, ਅਰਦਾਸ ਕਰ ਰਿਹਾ। ਪਰ ਮੰਗਣ ਵਾਲੇ ਨੂੰ ਪਤਾ ਹੋਵੇ ਮੈਂ ਮੰਗ ਕੀ ਰਿਹਾ, ਉਹਨੂੰ ਇਹ ਪਤਾ ਹੋਵੇ ਮੈਂ ਕਿਹਦੇ ਕੋਲੋਂ ਮੰਗ ਰਿਹਾ। ਔਰ ਤੀਸਰੀ ਗੱਲ, ਉਹਨੂੰ ਯਾਦ ਹੋਵੇ, ਪਤਾ ਹੋਵੇ ਮੈਂ ਕਿਵੇਂ ਮੰਗਣਾ। ਛੋਟੀ ਜਿਹੀ ਇੱਕ ਗੱਲ ਧਿਆਨ ਨਾਲ ਸੁਣਿਓ। ਇਹ ਪਤਾ ਹੋਵੇ ਮੈਂ ਕਿਹਦੇ ਕੋਲੋਂ ਮੰਗਣ ਜਾ ਰਿਹਾ।
ਇੱਕ ਰਾਜੇ ਦੇ ਦਰਬਾਰ ਵਿੱਚ ਇੱਕ ਸਾਧੂ ਮੰਗਣ ਆ ਗਿਆ। ਉਹਨੇ ਆ ਕੇ ਰਾਜੇ ਕੋਲੋਂ ਮੰਗ ਪਤਾ ਕੀ ਕੀਤੀ? ਕਹਿੰਦਾ, ਮੈਨੂੰ ਇੱਕ ਪਾਈਆ ਖੰਡ ਚਾਹੀਦੀ ਹੈ। ਕਿਉਂ? ਮੈਂ ਕੋਈ ਭੋਜਨ ਤਿਆਰ ਕਰਨਾ ਹੈ। ਰਾਜੇ ਦੇ ਦਰਬਾਰ ਵਿੱਚ ਸਾਧੂ ਮੰਗਣ ਕੀ ਆਇਆ ਹੈ, ਇੱਕ ਪਾਈਆ ਖੰਡ ਚਾਹੀਦੀ ਹੈ। ਰਾਜੇ ਨੇ ਕਿਹਾ, ਹੋਰ ਮੰਗ। ਉਹਨੇ ਕਿਹਾ, ਨਹੀਂ, ਮੈਂ ਆਪਣੀ ਭਗਤੀ ਲਈ ਮਿਸ਼ਰ ਪ੍ਰਸ਼ਾਦ ਕੋਈ ਭੋਜਨ ਤਿਆਰ ਕਰਨਾ ਹੈ, ਬਸ ਇੱਕ ਪਾਈਆ ਖੰਡ ਚਾਹੀਦੀ। ਰਾਜੇ ਨੇ ਆਪਣਾ ਮੰਤਰੀ ਬੁਲਾਇਆ, ਆਵਾਜ਼ ਦੇ ਕੇ ਮੰਤਰੀ ਨੂੰ ਕਿਹਾ ਵੀ ਇਹ ਮਹਾਂਪੁਰਸ਼, ਇਹ ਸਾਧੂ, ਇਹ ਬਜ਼ੁਰਗ ਆਏ ਨੇ, ਇੰਜ ਕਰ, ਇਹਨਾਂ ਨੂੰ ਇੱਕ ਬੋਰੀ ਖੰਡ ਦੀ ਚੁਕਾ ਦੇ। ਉਹ ਮੰਤਰੀ ਨੇ ਉਸੇ ਵਕਤ ਅੱਗੇ ਹੁਕਮ ਦਿੱਤਾ, ਨੌਕਰਾਂ ਨੇ ਸਿਰ ਤੇ ਬੋਰੀ ਖੰਡ ਦੀ ਚੁੱਕ ਲਿਆਂਦੀ। ਲਿਆ ਕੇ ਉਹ ਸਾਧੂ ਨੂੰ ਕਹਿੰਦੇ, ਲੈ ਬਈ, ਕਾਹਦੇ ਵਿੱਚ ਪਾਉਣੀ ਹੈ, ਜਾਂ ਫਿਰ ਇਸੇ ਤਰ੍ਹਾਂ ਤੂੰ ਸਿਰ ਤੇ ਰੱਖ ਕੇ ਲੈ ਜਾ। ਉਹਨੇ ਕਿਹਾ, ਜੀ ਮੈਨੂੰ ਤੇ ਪਾਈਆ ਚਾਹੀਦੀ ਹੈ, ਮੈਂ ਇੰਨੀ ਬੋਰੀ ਖੰਡ ਦੀ ਕਿੱਥੇ ਰੱਖਣੀ ਹੈ, ਐਡੀ ਭਾਰੀ ਬੋਰੀ ਮੈਂ ਕਿਵੇਂ ਲਿਜਾ ਸਕਦਾ, ਮੈਨੂੰ ਇੱਕ ਬੋਰੀ ਖੰਡ ਦੀ ਨਹੀਂ ਚਾਹੀਦੀ, ਮੈਨੂੰ ਤਾਂ ਪਾਈਆ ਖੰਡ ਚਾਹੀਦੀ ਹੈ। ਰਾਜੇ ਦੇ ਮੰਤਰੀ ਨੇ ਹਲੂਣਾ ਦੇ ਕੇ ਕਿਹਾ, ਓਏ ਤੈਨੂੰ ਪਤਾ ਤੂੰ ਮੰਗਣ ਕਿੱਥੋਂ ਆਇਆ? ਐਡੇ ਵੱਡੇ ਰਾਜੇ ਕੋਲੋਂ ਮੰਗਣ ਆਇਆ ਪਾਈਆ ਖੰਡ, ਐਡੇ ਵੱਡੇ ਰਾਜੇ ਕੋਲੋਂ ਮੰਗਣ ਆਇਆ। ਉਹ ਰਾਜਿਆਂ ਵਾਸਤੇ ਪਾਈਆ ਖੰਡ ਬੋਰੀਆਂ ਹੀ ਹੁੰਦੀਆਂ ਨੇ, ਉਹਨਾਂ ਵਾਸਤੇ ਬੋਰੀ ਵੀ ਪਾਈਆ ਖੰਡ ਹੁੰਦੀ ਹੈ। ਤੂੰ ਪਾਈਆ ਮੰਗਣ ਆਇਆ, ਰਾਜੇ ਦੀ ਨਜ਼ਰ ਵਿੱਚ ਬੋਰੀ ਪਾਈਆ ਹੀ ਆ, ਇਹਦੀ ਨਜ਼ਰ ਵਿੱਚ ਪਾਈਆ। ਆਮ ਲੋਕਾਂ ਲਈ ਪਾਈਆ ਖੰਡ ਜ਼ਿਆਦਾ ਹੋਏਗੀ, ਰਾਜੇ ਦੀ ਨਜ਼ਰ ਵਿੱਚ ਇੱਕ ਬੋਰੀ ਪਾਈਏ ਦੇ ਬਰਾਬਰ ਹੈ। ਐਡੇ ਵੱਡੇ ਰਾਜੇ ਕੋਲੋਂ ਮੰਗਣ ਆਇਆ ਤੇ ਪਾਈਆ ਮੰਗ ਰਿਹਾ। ਇਹ ਯਾਦ ਹੋਵੇ ਮੈਂ ਮੰਗਣ ਕਿਹਦੇ ਕੋਲੋਂ ਆਇਆ। ਛੋਟੀਆਂ ਛੋਟੀਆਂ ਚੀਜ਼ਾਂ ਮੰਗਣ ਲੱਗਿਆਂ ਸਭ ਤੋਂ ਸ੍ਰੇਸ਼ਟ ਦਾਨਾ ਸਿਰ ਦਾਨ ਸਿੱਖ ਨੂੰ ਗੁਰੂ ਕੋਲੋਂ ਮੰਗਣਾ ਚਾਹੀਦਾ ਹੈ। ਪਾਤਸ਼ਾਹ ਮੈਨੂੰ ਦਾਨਾ ਸਿਰ ਦਾਨ ਬਖਸ਼ੋ। ਕਿਹੜਾ? ਨਾਮਦਾਨ। ਸਭ ਤੋਂ ਵੱਡਾ ਦਾਨ ਹੈ ਨਾਮਦਾਨ, ਜਿਹੜਾ ਲੋਕ ਵਿੱਚ ਵੀ ਸਹਾਈ ਹੁੰਦਾ ਹੈ, ਪਰਲੋਕ ਵਿੱਚ ਵੀ ਸਹਾਈ ਹੁੰਦਾ ਹੈ। ਜਿਹੜਾ ਸੁੱਖ ਪਦਾਰਥਾਂ ਵਿੱਚ ਨਹੀਂ, ਉਹ ਗੁਰੂ ਦੇ ਨਾਮ ਵਿੱਚ ਹੈ। ਇੱਕ ਚੀਜ਼ ਹੋਰ ਨੋਟ ਕਰਿਓ, ਪਦਾਰਥ ਮੰਗ ਲਓਗੇ, ਪਦਾਰਥ ਦਾ ਦੂਜਾ ਪਾਸਾ ਦੁੱਖ ਹੈ। ਦੁਨਿਆਵੀ ਚੀਜ਼ ਮੰਗੋਗੇ ਮਿਲ ਜਾਂਦੀ ਹੈ, ਪਰ ਉਹਦਾ ਦੂਸਰਾ ਪਾਸਾ ਦੁੱਖ ਹੈ। ਕੋਈ ਬੰਦਾ ਵਡਿਆਈ ਮੰਗਦਾ ਹੈ ਕਿ ਮੇਰੀ ਸੋਭਾ ਹੋਣੀ ਚਾਹੀਦੀ ਹੈ, ਹੋ ਜਾਏਗੀ, ਪਰ ਉਹਦਾ ਦੂਜਾ ਪਾਸਾ ਨਿੰਦਿਆ ਹੈ, ਨਰਾਦਰੀ ਹੈ, ਇੱਕ ਦਿਨ ਹੋਏਗੀ ਜ਼ਰੂਰ। ਜੇ 100 ਬੰਦਾ ਵਡਿਆਈ ਕਰ ਰਿਹਾ, ਦੋ ਬੰਦੇ ਨਿੰਦਿਆ ਵੀ ਕਰਨਗੇ। ਇਹ ਹੋਏ ਨਹੀਂ ਸਕਦਾ ਕਿ ਸਾਰੀ ਦੁਨੀਆ ਤੁਹਾਡੀ ਵਡਿਆਈ ਕਰੇ।
ਇਹ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਕਹਿਣਾ ਪੈ ਗਿਆ ਕਿ ਕੋਈ ਆਖੈ ਭੂਤਨਾ, ਕੋ ਕਹੈ ਵੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਇਸ ਦੁਨੀਆ ਵਿੱਚ ਜੇ ਵਡਿਆਈ ਲੈਣੀ ਹੈ ਭਾਈ, ਨਿੰਦਿਆ ਵੀ ਹੋਏਗੀ। ਜੇ ਸੁੱਖ ਮੰਗਣਾ ਉਹਦਾ ਦੂਜਾ ਪਾਸਾ ਦੁੱਖ ਵੀ ਆਉਣਾ। ਤੰਦਰੁਸਤੀ ਮੰਗੋਗੇ, ਕਦੇ ਕਦਾਈ ਰੋਗ ਵੀ ਆਉਣਾ। ਸੁੱਖ ਦੁੱਖ ਹਰਖ ਸੋਗ ਖੁਸ਼ੀ ਗਮ ਤੰਦਰੁਸਤੀ ਰੋਗ, ਇਹ ਦੋਵੇਂ ਚੀਜ਼ਾਂ ਬਦਲਦੀਆਂ ਰਹਿਣਗੀਆਂ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਮਹਾਰਾਜ ਫਿਰ ਮੰਗਣਾ ਕੀ ਹੈ? ਕਹਿੰਦੇ ਉਹ ਮੰਗ ਜਿਹਦਾ ਦੂਜਾ ਪਾਸਾ ਨਹੀਂ ਹੈ। ਉਹ ਚੀਜ਼ ਮੰਗ ਜਿਹਦੇ ਨਾਲ ਦੁੱਖ ਵੀ ਆਉਣ ਤੈਨੂੰ ਦੁੱਖ ਨਾ ਲੱਗੇ। ਉਹ ਚੀਜ਼ ਮੰਗ ਜਿਹਦੇ ਨਾਲ ਨਿੰਦਿਆ ਵੀ ਹੋਵੇ ਪਰ ਤੇਰੇ ਤੇ ਨਿੰਦਿਆ ਦਾ ਅਸਰ ਨਾ ਹੋਵੇ। ਉਹ ਚੀਜ਼ ਮੰਗ ਜਿਹਦੇ ਨਾਲ ਸਰੀਰ ਤੇ ਰੋਗ ਆਵੇ ਪਰ ਸੱਜਣਾ ਰੋਗ ਮਹਿਸੂਸ ਨਾ ਹੋਵੇ। ਮਹਾਰਾਜ ਉਹ ਕਿਹੜੀ ਚੀਜ਼ ਹੈ? ਉਹਨੂੰ ਮਹਾਰਾਜ ਨੇ ਕਿਹਾ ਦਾਨਾ ਸਿਰਦਾਨ ਨਾਮਦਾਨ। ਅਰਦਾਸ ਵਿੱਚ ਇਹ ਪਹਿਰਾ ਸ਼ਾਮਲ ਕੀਤਾ ਗਿਆ ਹੈ। ਸੱਤ ਦਾਨ ਮੰਗੇ, ਉਹਦੇ ਵਿੱਚ ਸਭ ਤੋਂ ਸ੍ਰੇਸ਼ਟ ਦਾਨ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਤੇ ਫਿਰ ਦਾਨਾ ਸਿਰ ਦਾਨ। ਜਿਹਦੇ ਕੋਲੋਂ ਮੰਗਣ ਆਇਆ ਉਹ ਤੈਨੂੰ ਆ ਵੀ ਗੱਲ ਕਹਿ ਰਿਹਾ, ਉਹ ਤੋਂ ਬਗੈਰ ਕੁਝ ਹੋਰ ਮੰਗੋਗੇ ਦੁੱਖ ਆਏਗਾ ਜ਼ਰੂਰ। ਫਿਰ ਇਤਰਾਜ਼ ਨਾ ਕਰਿਓ ਕਿ ਲਓ ਜੀ ਅਸੀਂ ਤਾਂ ਕੁਝ ਮੰਗਿਆ ਸੀ, ਦੁੱਖ ਕਿਵੇਂ ਆ ਗਏ। ਲੋਕ ਸੁੱਖ ਮੰਗਦੇ ਨੇ, ਦੁੱਖ ਆਪੇ ਆ ਜਾਂਦਾ ਹੈ, ਕਿਉਂਕਿ ਸੁੱਖ ਮੰਗਤ ਦੁੱਖ ਆਗੇ ਆਵੇ। ਤੁਸੀਂ ਸੁੱਖ ਮੰਗੋਗੇ, ਉਹਦੇ ਅੱਗੇ ਜਾ ਕੇ ਦੁੱਖ ਜ਼ਰੂਰ ਹੈ। ਮਹਾਰਾਜ ਉਹ ਦੁੱਖ ਮਹਿਸੂਸ ਨਾ ਹੋਵੇ, ਉਹ ਦੁੱਖ ਸਾਨੂੰ ਦੁਖੀ ਨਾ ਕਰੇ। ਫਿਰ ਕਹਿੰਦੇ ਇੱਕ ਚੀਜ਼ ਮੰਗ। ਮਹਾਰਾਜ ਉਹ ਕੀ? ਕਹਿੰਦੇ ਨਾਮ। ਇੱਕ ਵਾਰ ਪੜ੍ਹੋ। ਹਜ਼ੂਰ ਕਹਿੰਦੇ ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਜਿਨ੍ਹਾਂ ਨੂੰ ਬਾਣੀ ਯਾਦ ਹੈ ਨਾਲ ਪੜ੍ਹੋਗਾ ਜੀ ਕਿ ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਸਤਿਗੁਰੂ ਫਿਰ ਨਾਮ ਦਿਓ ਜਿਹਦੇ ਨਾਲ ਮਨ ਨੂੰ ਸੰਤੋਖ ਆ ਜਾਏ, ਸਾਰੀਆਂ ਭੁੱਖਾਂ ਮਿਟ ਜਾਣ, ਹੋਰ ਨਾ ਕੁਝ ਮੰਗਣਾ ਪਏ। ਐਡੇ ਵੱਡੇ ਰਾਜੇ ਕੋਲੋਂ ਮੰਗਣ ਆਏ ਹੋ ਜਿਹਦੇ ਕੋਲ ਸਭ ਕੁਝ ਹੈ। ਦੁਨਿਆਵੀ ਰਾਜਿਆਂ ਕੋਲ ਸਭ ਕੁਝ ਨਹੀਂ, ਉਹ ਪਾਈਆ ਦੇ ਬਦਲੇ 1 ਕੁਇੰਟਲ ਖੰਡ ਦੇ ਸਕਦੇ ਨੇ, ਪਰ ਸੱਜਣੋ ਜਿਸ ਗੁਰੂ ਕੋਲ ਆਪਾਂ ਬੈਠੇ ਉਹਦੇ ਕੋਲੋਂ ਜੋ ਮੰਗੋ ਉਹ ਮਿਲਦਾ ਹੈ। ਇੱਥੋਂ ਆਵਾਜ਼ ਆਏਗੀ ਕਿ ਜੋ ਮੰਗੈ ਠਾਕੁਰ ਆਪਣੇ ਤੇ, ਪੜੋ, ਸੋਈ ਸੋਈ ਦੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ। ਫਿਰ ਆਪਾਂ ਮੰਗਣਾ ਕੀ ਹੈ, ਪਹਿਲਾਂ ਉਹ ਮੰਗੀਏ, ਚਿੱਤ ਜੋੜ ਕੇ ਅੰਦਰੋਂ ਮੰਗੋ। ਕਰ ਕਿਰਪਾ ਦੀਜੈ ਨਾਮ, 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 ਕਰ ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀ, ਨਾਨਕ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ। ਆਖੋ ਸਤਨਾਮ ਸ੍ਰੀ।